ਆ ਜਿਹੜੇ ਮਸਲੀਨ ਦੇ ਸੂਟ ਅਸੀਂ ਬਾਜ਼ਾਰਾਂ 'ਚ 15-1500 ਦੇ ਮਿਲਦੇ ਸੀ, ਅਸੀਂ 1500 ਦੇ ਤਿੰਨ ਤਿੰਨ ਵਾਲੇ ਦੋ ਦੋ ਟਰੱਕ ਭਰ ਕੇ ਲੈ ਜਾਂਦੇ ਆ। ਡਿਜ਼ਾਈਨ ਟੌਪ ਕਲਾਸ ਦੇ ਉਦੋਂ ਵੀ ਵਧੀਆ ਲੈ ਜਾਂਦੇ ਆ, ਇੱਕ ਤੋਂ ਇੱਕ ਚੀਜ਼ ਲੈ ਜਾਂਦੀ ਆ, ਬਾਜੂ ਪਹੁੰਚੇ ਵਰਕ ਲੈ ਜਾਂਦੇ ਆ। 15-1500 ਵਾਲਾ ਸੂਟ 500 'ਚ ਫੇਰ ਲੈ ਜਾਂਦਾ। ਚੱਕੋ, ਸ਼ਿਮਰ ਦਾ ਸੂਟ ਆ ਗਿਆ ਜਿਹੜਾ ਬਾਜ਼ਾਰਾਂ 'ਚ 1000 1200 ਦਾ, ਅਸੀਂ ਦੇਣਾ ਹੈਵੀ ਦੁਪੱਟੇ ਵਾਲਾ 650 ਰੁਪਏ ਦਾ ਭਾਜੀ।
650 ਚ।
ਬਿਲਕੁਲ ਭਾਜੀ, ਆ ਗਲਾਸ ਸ਼ਿਮਰ ਚੈੱਕ ਕਰ ਲਾ। ਇੱਕ ਵੀਰੇ ਨੈਚੁਰਲ ਕਰੇਵ ਦਾ ਸੂਟ ਹੈ, ਹੈਂਡ ਵਰਕ ਹੋਇਆ ਵਾ, ਟੌਪ ਦੇ ਯੂਨਸ ਕਾਰੀਗਰ ਦਾ ਕੰਮ ਆ। ਰੇਟ ਪਤਾ ਕੀ ਹੈ? 3000 4000 ਬਾਜ਼ਾਰਾਂ 'ਚ ਇੰਨੀ ਲੁੱਟ ਹੈ, ਅਸੀਂ ਦੇਣੇ 1500 ਰੁਪਏ ਦੇ ਤਿੰਨ। ਬਾਜ਼ਾਰਾਂ ਦੇ ਵਿੱਚ ਇਸ ਦੀ ਕਾਰੀਗਰੀ ਕੱਲੀ 2000 ਹੈ, ਪਰ ਅਸੀਂ 2500 ਰੁਪਏ ਦੇ ਦੋ ਦੇਣੇ ਆ।
ਹਾਂਜੀ,
ਲੋ ਕਰੋ ਮੁਕਾਬਲਾ,
2500 ਰੁਪਈਆ ਲਿਖਿਆ ਇੱਥੇ,
ਅਸੀਂ ਦੋ ਦੇਣੇ ਆ ਭਾਜੀ 2500 ਰੁਪਏ ਦੇ ਦੋ।
ਇੱਕ ਦੇ ਨਾਲ ਇੱਕ ਫ੍ਰੀ।
ਬਿਲਕੁਲ ਭਾਜੀ, ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਆਹ ਦੇਖੋ ਕਿੰਨਾ ਜ਼ਬਰਦਸਤ ਕੰਮ ਹੋਇਆ। ਨੈਚੁਰਲ ਕਰੇਵ ਦੀ ਬਾਟਮ ਲੱਗੀ, ਪਿਓਰ ਔਰਗੈਂਜਾ ਦਾ ਪੀਸ ਹੈ, ਹੈਂਡ ਵਰਕ ਕੀਤਾ, ਬਾਜੂ ਬਣਿਆ, ਦੁਪੱਟਾ ਮੈਂ ਕਹਿੰਦਾ ਭਾਜੀ ਦੁਪੱਟਾ ਖੋਲ ਐ ਲੱਗੂਗਾ ਕਰਵਾ ਚੌਥ ਵਾਲਾ ਚੰਨ ਨਿਕਲ ਆਇਆ। ਲਗਜ਼ਰੀ ਗਲਾਸ ਸ਼ਿਮਰ ਆ, ਦੁਪੱਟਾ ਵੀ ਗਲਾਸ ਦਾ।
ਹੁਣ ਤਾਂ ਕਹਿਣਾ 1000 ਚ ਲੈ ਜਾਓ।
ਓਏ ਭਾਜੀ ਕਿਉਂ ਅਸੀਂ ਪਤਾ ਕਿੰਨੇ ਦਾ ਦੇਣਾ? ਸਿਰਫ 1500 ਰੁਪਏ ਦੇ ਦੋ। ਆ ਹੁਣ ਯੈਲੋ ਕਲਰ ਦਾ ਸੂਟ ਹੈ, ਪੂਰਾ ਵਰਕ ਆ, ਤੁਸੀਂ ਚੈੱਕ ਕਰੋ ਕਿੰਨਾ ਸ਼ਾਨਦਾਰ ਸੂਟ ਆ, ਸ਼ਾਨਦਾਰ ਦੁਪੱਟਾ, ਇਹ ਵੀ 1275 ਦੇ ਵਿੱਚ। ਇਹ ਜਿਹੜਾ ਸੂਟ 3-3 4-4 ਹਜ਼ਾਰ ਦਾ ਸੀ, ਕੋਈ 2200 ਦਾ, ਕੋਈ 2000 ਦਾ ਕਰਤਾ। ਆ ਚੱਕੋ ਜੀ, ਲਗਜ਼ਰੀ ਪੀਸ ਲੈ ਕੇ ਆ ਗਿਆ, ਚਾਹੇ ਪਿੰਕ ਕਲਰ ਦੀ ਗੱਲ ਕਰੋ ਚਾਹੇ ਰੈੱਡ ਹੈਵੀ ਸੂਟ, ਜਿਹੜੇ ਬਾਜ਼ਾਰਾਂ 'ਚ 30-30 ਹਜ਼ਾਰ ਰੁਪਇਆ ਦੁਕਾਨਦਾਰ ਲੈਂਦੇ ਆ, ਅਸੀਂ ਦੇ ਦੇਣਾ ਕੋਈ 10,000, ਕੋਈ 15,000, ਕੋਈ 17-17 ਹਜ਼ਾਰਾਂ ਦੇ ਵਿੱਚ ਦੇ ਦੇਣਾ ਭਾਜੀ ਅਸੀਂ।
ਦੇਖੋ ਜੀ, ਬਾਰ-ਬਾਰ 2-2 ਲੱਖ ਰੁਪਏ ਦੀ ਜਿਹੜੀ ਦਾਜ ਬਰੀ ਬਣਾਉਣੀ ਤੁਸੀਂ, 2-2 ਲੱਖ ਰੁਪਏ ਦੀ ਇੱਥੇ 70-80 ਹਜ਼ਾਰ ਚ ਬਣ ਜਾਣੀ, ਕਿਉਂਕਿ ਰੇਟਾਂ 'ਚ ਫਰਕ ਬਹੁਤ ਆ। ਦੂਜੀ ਗੱਲ ਬਾਈ, ਸੂਟ ਲੋਕਾਂ ਕੋ ਕਿਸੇ ਕੋ ਇੱਕ, ਕਿਸੇ ਕੋ ਦੋ, ਤੁਸੀਂ ਤਾਂ ਆਹ ਹਨੇਰੀ ਪੱਟੀ ਪਈ ਆ। ਬੜੀ ਡਿਮਾਂਡ ਆ, ਭੈਣਾਂ ਕਹਿੰਦੀਆਂ ਰਾਜਾ ਰਾਣੀ ਚਾਹੀਦੀ ਆ। ਦੇਖੋ ਰਾਜਾ ਰਾਣੀ ਵੀ ਆ ਗਏ ਆ, ਸੂਟ ਨਾਲੋਂ ਤਾਂ ਹੈਵੀ ਦੁਪੱਟਾ, ਐਦਾਂ ਸੂਟਾਂ ਦੇ ਉੱਤੇ ਵਰਕ ਕੀਤਾ ਆ, ਟੌਪ ਦੇ ਪੀਸ, ਨਜ਼ਾਰੇ ਬੰਦ ਤੇ ਆ। ਰੇਟ ਨਹੀਂ ਤੁਹਾਨੂੰ ਦੱਸਣਾ, ਜੇ ਰੇਟ ਦੱਸਤਾ ਤੁਹਾਨੂੰ ਗਸ਼ ਪੈ ਜਾਣਾ, ਕਿਉਂਕਿ ਰੇਟ ਸਾਡੇ ਇੰਨੇ ਘੱਟ ਹੈਗੇ ਆ।
ਮੈਂ ਕਹਿੰਦਾ ਭਾਜੀ NRIਆਂ ਦੀ ਪਹਿਲੀ ਚੋਇਸ ਆ ਦਬਕਾ ਵਰਕ ਦਾ ਕੰਮ, ਤੇ ਉਹ ਮਿਲਣਾ Uncle Om Baghapurana ਸਟੋਰ ਤੇ।
ਬਸ
ਕੋਈ ਵੀ ਸਾਡੀ ਡਰੈਸ ਲਓ, 2500 ਤੋਂ ਲੈ ਕੇ ਚਾਹੇ 20,000 ਤੱਕ ਦੀ ਡਰੈਸ ਲਓ, ਤੁਹਾਨੂੰ 20% ਡਿਸਕਾਊਂਟ ਮਿਲੂਗਾ। ਕੋਈ ਵੀ ਡਰੈਸ ਲਓ ਤੁਸੀਂ, ਰੇਟ ਪਹਿਲੇ ਹੀ ਆਲਰੇਡੀ ਘੱਟ ਹੈ, ਲੇਕਿਨ ਦੇਖੋ ਕਿ ਆਹ ਦੇਖੋ ਤੁਸੀਂ, 2495 ਰੁਪਏ ਦੀ ਡਰੈਸ ਹੈ, 20% ਇਹਦੇ ਡਿਸਕਾਊਂਟ ਮਿਲੂਗਾ।
ਬਾਜ਼ਾਰ 'ਚ ਜਾਂਦੇ ਆ, ਫਰੰਟ ਬੈਕ ਹੈਵੀ ਵਾਲਾ 5500 ਤੋਂ ਘੱਟ ਕੋਈ ਪੀਸ ਨਹੀਂ ਹੁੰਦਾ। ਤੁਸੀਂ ਇੱਥੇ ਰੇਟ ਲਿਖ ਕੇ ਲਾਇਆ ਸ਼ਰੇਆਮ 2995, ਉੱਤੋਂ ਤੁਸੀਂ ਕਹਿੰਦੇ ਆ 20% ਹੋਰ ਡਿਸਕਾਊਂਟ ਲੈ ਜਾਓ।
ਬਿਲਕੁਲ।
ਮੌਂਟੀ ਕਾਰਲੋ ਦਾ ਬ੍ਰਾਂਡ ਦਾ ਤਿੰਨ ਟਰੱਕ ਲੈ ਕੇ ਆ ਗਿਆ, ਕਹਿੰਦਾ ਹੁਣ ਸਿੰਗਲ ਬੈੱਡ ਲੈਣ ਦੇ ਲਈ ਕੰਬਲ ਜਦੋਂ ਟੌਰ ਪੂਰੀ ਕੱਢਣੀ ਆ ਤੇ ਹੁਣ ਦੇਸੀ ਜੇ ਪੋਲਰ ਨਹੀਂ ਚੱਲਣੇ, ਮੌਂਟੀ ਕਾਰਲੋ ਦੇ ਕੰਬਲ ਚੱਲਣੇ ਆ।
ਹਾਂ, ਇਹ ਤਾਂ ਬਾਈ ਮਹਿੰਗਾ ਬਹੁਤ ਆ, 35-3500, 4-4000 ਦਾ।
ਓਏ ਭਾਜੀ ਉਹ ਛੱਡੋ ਗੱਲ ਯਾਰ, ਅਸੀਂ ਦੇਣਾ 1150 ਰੁਪਏ ਦਾ।
ਆਹ ਵਾਲਾ।
ਮੈਂ ਕਹਿੰਦਾ ਹਾਂਜੀ ਭਾਜੀ। ਲਓ ਭਾਜੀ, ਡਬਲ ਬੈੱਡ ਦਾ ਵੀ ਕੰਬਲ ਦੇ ਦਾਂਗੇ, ਵਿੱਚ ਪਾਓ 350 ਰੁਪਿਆ ਤੇ ਲੈ ਜਾਓ 1500 ਰੁਪਏ ਦਾ ਡਬਲ ਬੈੱਡ ਦਾ ਮੌਂਟੀ ਕਾਰਲੋ ਦਾ ਕੰਬਲ। ਭਾਜੀ, ਚੈਲੰਜ ਕਰਕੇ ਕਹਿੰਦੇ ਆ।
ਮੈਂ ਦੇਖ ਰਿਹਾ ਫੁਲਕਾਰੀਆਂ ਦੇ ਵਿੱਚ ਵੀ ਬਹੁਤ ਜ਼ਿਆਦੀ ਵੈਰਾਈਟੀ ਹੈਗੀ ਆ। ਕਿੰਨੇ ਤੋਂ 500-600 ਸ਼ੁਰੂ ਹੋ ਜਾਂਦੀ ਆ?
ਭਾਜੀ, 350 ਦੀ ਬਾਗ ਫੁਲਕਾਰੀ ਦੇ ਦਾਂਗੇ। ਆਹ ਚੈੱਕ ਕਰੋ, 500 ਰੁਪਏ ਦੇ ਵਿੱਚ ਚਨੌਣ ਦੀ ਫੁਲਕਾਰੀ ਦੇ ਦਾਂਗੇ। ਤੁਸੀਂ ਹੈਂਡ ਵਰਕ ਦੇ ਵਿੱਚ ਲੈਣੀ ਆ, 850 ਰੁਪਏ ਦੀ ਹੈਂਡ ਵਰਕ ਦੀ ਫੁਲਕਾਰੀ ਦੇ ਦਾਂਗੇ। ਰਜਾਈਆਂ ਦੇ ਵਿੱਚ ਵੀ ਡਬਲ ਫਾਇਦੇ ਕਰ ਦੇਣੇ ਆ ਭਾਜੀ, ਡਬਲ ਫਾਇਦੇ।
ਦੇਖੋ ਜੀ, ਜੇ ਤੁਸੀਂ ਕੰਬਲ ਲੈਣੇ ਕੰਬਲ ਲੈ ਜਾਓ, ਉਹਨਾਂ ਦਾ ਰਜਾਈਆਂ ਵੀ ਦੇਖੋ। ਰਜਾਈ ਵੀ ਇਹ ਕਹਿੰਦੇ ਹੈ ਨਾ, ਭਾਵੇਂ ਏਸੀ ਲਾ ਕੇ ਸੌਂ ਜਾਓ, ਇਹ 'ਚ ਤੁਹਾਨੂੰ ਠੰਡ ਨਹੀਂ ਲੱਗਣ ਦੇਣੀ, ਇੰਨੀ ਨਿੱਘੀ ਰਜਾਈ ਆ। ਰਜਾਈ ਦੇ ਨਾਲ ਆ ਗਈ ਹੈ ਬਾਈ
ਭਾਜੀ, ਨਾਲ ਬੈੱਡ ਸ਼ੀਟ ਤੇ ਦੋ ਪਿੱਲੋ ਕਵਰ, ਮਤਲਬ ਫੁੱਲ ਰਜਾਈ ਸੈੱਟ।
ਸੈੱਟ।
ਜਿਹੜਾ ਬਾਜ਼ਾਰਾਂ ਦੇ ਵਿੱਚ 5000 ਇਸ ਸੈੱਟ ਦਾ ਰੇਟ ਆ, ਅਸੀਂ ਦੇਣਾ 2150 ਰੁਪਏ ਦਾ ਸੈੱਟ ਭਾਜੀ।
ਦੇਖ,
ਆ ਹੁਣ ਜਦੋਂ ਦੀਵਾਲੀ ਦੇ ਦਿਨ ਆ ਗਏ, ਕਿਸੇ ਨੇ ਭੈਣ ਭਰਾ ਨੂੰ ਗਿਫਟ ਕਰਨੀ ਆ ਜਾਂ ਰਿਸ਼ਤੇਦਾਰਾਂ ਨੂੰ ਗਿਫਟ ਕਰਨੀ, ਬ੍ਰਾਂਡਡ ਬ੍ਰਾਂਡਡ ਬੈੱਡ ਸ਼ੀਟ 1000 ਵਾਲੀ ਤੁਹਾਨੂੰ ਦੇਣੀ ਆ 500 ਰੁਪਏ ਦੀ।
ਹਾਂਜੀ ਹਾਂਜੀ, 500 ਰੁਪਏ 'ਚ ਦੇ ਦੇਣੀ ਆ ਆ ਪੈਕਿੰਗ ਵਾਲੀ।
ਬਿਲਕੁਲ ਭਾਜੀ, 500 ਦੀ। ਮੈਂ ਕਹਿੰਦਾ ਭਾਜੀ, ਲਗਜ਼ਰੀ 1195 ਉੱਤੇ ਲਿਖ ਕੇ ਕੰਪਨੀਆਂ ਨੇ ਭੇਜਤਾ, ਪਰ ਅਸੀਂ ਕੰਪਨੀਆਂ ਨੂੰ ਕਹਿਤਾ ਪੈ ਗਏ ਕਿਹੜੇ ਚੱਕਰ 'ਚ ਹੈ ਨਹੀਂ Uncle Om ਦੀ ਟੱਕਰ 'ਚ।
ਹੁਣ ਆ ਜਾਓ ਜੀ, ਇੱਕ ਵਾਰੀ ਤੁਸੀਂ ਆ ਜਾਓ, ਇਸ ਗੱਲ ਦੀ ਮੈਂ ਗਰੰਟੀ ਲੈਣਾ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬਾਹਾਂ ਫੜ ਫੜ ਕੇ ਤੁਸੀਂ ਆਪ ਲੈ ਕੇ ਆਉਣਾ, ਕਿਉਂਕਿ ਇੱਥੇ ਫਾਇਦੇ ਹੁੰਦੇ ਆ। 1 ਲੱਖ ਵਾਲਾ ਕੱਪੜਾ 35-40 ਹਜ਼ਾਰ 'ਚ, 2 ਲੱਖ ਵਾਲਾ ਕੱਪੜਾ 80-85 ਹਜ਼ਾਰ 'ਚ ਦਵਾਂਗੇ। ਇਹ ਜਿਹੜੇ 5 ਦਿਨ ਦੀ ਸੇਲ ਆ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਦੇ ਰਿਕਾਰਡ ਤੋੜ ਦਿਆਂਗੇ। ਕੈਮਰਾ ਪ੍ਰਿੰਸ ਦੇ ਨਾਲ Hardip Singh Taggar, Saanjh TV, Baghapurana.